ਸੋ ਦੋਸਤੋ ਸਤ ਸ੍ਰੀ ਅਕਾਲ ਜੀ ਸੋ ਇੱਕ ਸਟੋਰੀ ਹੈ ਛੋਟੀ ਜੀ ਤਿੰਨ ਚਾਰ ਮਿੰਟਾਂ ਦੀ ਉਧਰ ਨਾਲ ਸਾਂਝੀ ਕਰਨ ਲੱਗਿਆ ਚੰਗੀ ਲੱਗੇ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਓ ਇੱਕ ਐਂਬੂਲੈਂਸ ਕੋਨੇ ਦੀ 11 ਵਜੇ ਆ ਕੇ ਹਸਪੀਟਲ ਦੇ ਬਾਹਰ ਖੜਦੀ ਹੈ ਸਟ੍ਰੀਚਰ ਤੇ ਇੱਕ ਸੋਹਣੇ ਸੁਨੱਖੇ ਮੁੰਡੇ ਨੂੰ ਪਾ ਕੇ ਉਹਦੇ ਨਾਲ-ਨਾਲ ਉਹਦਾ ਪਿਓ ਭੱਜਾ ਜਾ ਰਿਹਾ ਪਿੱਛੇ ਮਾਂ ਖੁੱਲੇ ਵਾਲਾਂ ਦੇ ਵਿੱਚ ਭੱਜੀ ਜਾ ਰਹੀ ਹੈ ਤੇ ਇੱਕ ਝੁਰੜੀਆਂ ਵਾਲੇ ਹੱਥਾਂ ਦੇ ਵਿੱਚ ਦਾਦੀ ਆ ਜਿਹੜੀ ਉਹ ਝੋਲਾ ਫੜੀ ਮਗਰ-ਮਗਰ ਭੱਜੀ ਆ ਰਹੀ ਹੈ ਪਿੰਡ ਦੇ ਤਿੰਨ ਚਾਰ ਮੁੰਡੇ ਹੋਰ ਪਿੱਛੇ ਜਿਹੜੇ ਨਾਲ ਬੰਦੇ ਆ ਉਹ ਵੀ ਤੁਰੇ ਆ ਰਹੇ ਆ ਉਸ ਸਟ੍ਰੀਟਰ ਬਿਲਕੁਲ ਸਿੱਧਾ ਜਾ ਕੇ ਐਮਰਜੈਂਸੀ ਵਾਰਡ ਦੇ ਵਿੱਚ ਲੈ ਜਾਂਦੇ ਐਮਰਜੈਂਸੀ ਦੇ ਵਿੱਚ ਡਾਕਟਰ ਉਹਨਾਂ ਨੂੰ ਲੈ ਕੇ ਅੰਦਰ ਚਲੇ ਜਾਂਦਾ ਤੇ ਅੰਦਰ ਇੱਕ ਸੋਹਣਾ ਸੁਨੱਖਾ 6 ਫੁੱਟ ਗੱਭਰੂ ਜਵਾਨ ਮਸ਼ੀਨਾਂ ਦੇ ਨਾਲ ਜੋੜ ਲਿਆ ਜਾਂਦਾ ਕੁਝ ਇੱਕ ਪਾਈਪਾਂ ਪਾ ਕੇ ਅੰਦਰ ਕੁਝ ਇੱਕ ਜਿਹੜਾ ਲਿਕਵਿਡ ਆ ਉਹ ਅੰਦਰ ਪਾਇਆ ਜਾਂਦਾ ਕੁਝ ਇੱਕ ਲਿਕਵਿਡ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਪਰ ਗੱਲ ਇੱਕ ਇਹ ਆ ਕਿ ਉਹ ਡਾਕਟਰ ਬਹੁਤ ਕੁਝ ਪੁੱਛਣ ਦੀ ਕੋਸ਼ਿਸ਼ ਕਰਦਾ ਕਿ ਇਹਨੇ ਖਾਦਾ ਕੀ ਆ ਪਿਓ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕਰਦਾ ਕਿ ਪੁੱਤ ਇੱਕ ਵਾਰ ਦੱਸ ਦੇ ਤੂੰ ਖਾਦਾ ਕੀ ਆ ਤੈਨੂੰ ਡਾਕਟਰ ਬਚਾਰੂਗਾ ਪਰ ਪੁੱਤ ਜਿਵੇਂ ਮਰਨ ਦੀ ਸੋਈ ਖਾਲੀ ਹ ਜਿਵੇਂ ਮੌਤ ਨੂੰ ਸਹਰਾਣੇ ਤੇ ਲਈ ਖੜਾ ਹੁੰਦਾ ਕੁਝ ਵੀ ਨਹੀਂ ਦੱਸਦਾ ਪਿਓ ਕਦੇ ਬਾਰ-ਬਾਰ ਪੁੱਛਦਾ ਪੁੱਤ ਇੱਕ ਵਾਰ ਦੱਸ ਦੇ ਡਾਕਟਰ ਤੈਨੂੰ ਬਚਾ ਲਵੇਗਾ ਮਾਂ ਰੱਬ ਦਾ ਵਾਸਤਾ ਦੇਖ ਕੇ ਕੋਸ਼ਿਸ਼ ਕਰਦੀ ਆ ਕਿ ਇੱਕ ਵਾਰ ਦੱਸ ਦੇ ਤੈਨੂੰ ਬਚਾ ਸਕਦਾ ਪਿਓ ਕਦੇ ਭੱਜ-ਭੱਜ ਕੇ ਵੀ ਪੈਂਦਾ ਵੇ ਇੱਕ ਵਾਰ ਤਾਂ ਦੱਸ ਦੇ ਤੂੰ ਖਾਦਾ ਕੀ ਰੱਖਾ ਮੁੰਡਾ ਇੱਕੋ ਗੱਲ ਬਾਹਰ ਮਾਰਦੇ ਜਾਂਦਾ ਬਾਪੂ ਮੈਂ ਕੁਝ ਨਹੀਂ ਕਰਦਾ ਬਾਪੂ ਮੈਂ ਕੁਝ ਸੋ ਡਾਕਟਰ ਅੰਦਰ ਜਾਂਦਾ ਬਾਹਰ ਆ ਕੇ ਉਹਨਾਂ ਦੇ ਰਿਸ਼ਤੇਦਾਰ ਨੂੰ ਇੱਕ ਪਾਸੇ ਲਿਆ ਜਾਂਦਾ ਤੇ ਇੱਕੋ ਗੱਲ ਕਹਿੰਦਾ ਕਿ ਸਾਡੇ ਬਸੋਂ ਬਾਹਰ ਦੀ ਗੱਲ ਆ ਪਰਮਾਤਮਾ ਚਾਹੇ ਤਾਂ ਇਹਦੀ ਜਾਨ ਬਚਦੀ ਇਹਨਾਂ ਨੂੰ ਉਹਦਾ ਮੁੰਡਾ ਫਰੈਂਡ ਇੱਕ ਆਉਂਦਾ ਵਾਪਸ ਤੇ ਹਸਪੀਟਲ ਦੇ ਵਿੱਚ ਆ ਕੇ ਮਾਪਿਓ ਨੂੰ ਦੱਸਦਾ ਕਿ ਅੱਜ ਇਹ ਮੇਰੇ ਕੋਲ ਗਿਆ ਸੀ ਇਹ ਅਸਲ ਦੇ ਵਿੱਚ ਕਿਸੇ ਕੁੜੀ ਨੂੰ ਪਿਆਰ ਕਰਦਾ ਉਹਦੇ ਨਾਲ ਫੋਨ ਤੇ ਸੀ ਉਹਦੇ ਮਿੰਨਤਾਂ ਕਰ ਰਿਹਾ ਸੀ ਤੇ ਉਹਨੇ ਇੰਨੀ ਗੱਲ ਕਹਿ ਕੇ ਕਿ ਇਹਦਾ ਫੋਨ ਰੱਖਤਾ ਕਿ ਮੈਂ ਹੁਣ ਤੇਰੇ ਨਾਲ ਗੱਲ ਨਹੀਂ ਕਰ ਸਕਦੀ ਕਿਉਂਕਿ ਮੇਰਾ ਰਿਸ਼ਤਾ ਬਾਹਰਲੇ ਦੇਸ਼ ਦੇ ਵਿੱਚ ਹੋ ਚੁੱਕਿਆ ਇਹਨੇ ਬਹੁਤ ਲੜਾਈ ਕੀਤੀ ਬਹੁਤ ਮਿੰਤਾ ਕੀਤੀ ਕਿ ਮੈਂ ਇਕਲੌਤਾ ਮੁੰਡਾ ਸਾਰੀ ਜ਼ਮੀਨ ਜਾਇਦਤ ਵੇਚ ਕੇ ਵੀ ਆਪਾਂ ਬਾਹਰ ਜਾ ਸਕਦੇ ਆ ਮੈਂ ਦਰਨ ਨਾਲ ਵਿਆਹ ਕਰਾਉਣਾ ਚਾਹੁੰਦਾ ਪਰ ਉਹਨੇ ਫੋਨ ਪਟਕ ਦੇਣੇ ਰੱਖਤਾ ਇਹ ਰੋਂਦਾ ਰੋਂਦਾ ਮੇਰੇ ਕੋਲ ਆਇਆ ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮਿੱਤਰਾ ਜ਼ਿੰਦਗੀ ਬਹੁਤ ਬਾਕੀ ਪਈ ਆ ਬਹੁਤ ਕੁਝ ਹੁੰਦਾ ਪਰ ਨਹੀਂ ਮੈਂ ਇਹਨੂੰ 8 ਵਜੇ ਘਰ ਛੱਡ ਗਿਆ ਜਦ ਘਰ ਵੜਿਆ ਤੇ ਮਾਂ ਨੇ ਬੜੇ ਪਿਆਰ ਨਾਲ ਪੁੱਛਿਆ ਕੋਤੋਂ ਤੈਨੂੰ ਸਰੋਂ ਦਾ ਸਾਗ ਬਹੁਤ ਪਸੰਦ ਆ ਅੱਜ ਮੈਂ ਤੇਰੀ ਪਸੰਦ ਦਾ ਸਾਗ ਬਣਾਇਆ ਗੰਧਲਾਂ ਵਾਲਾ ਆਪ ਤੋੜ ਕੇ ਲਿਆਇਆ ਕਹਿੰਦਾ ਮਾਂ ਅੱਜ ਮੈਨੂੰ ਭੁੱਖ ਨਹੀਂ ਮੈਂ ਮੰਦੇ ਦਾ ਬੇ ਘਰੋਂ ਹੀ ਖਾ ਕੇ ਆਇਆ ਕਹਿ ਕੇ ਇੱਕ ਛੋਟੀ ਜੀ ਡੱਬੀ ਚੱਕ ਕੇ ਚਵਾਰੇ ਦੇ ਵਿੱਚ ਚੜ ਜਾਂਦਾ ਤੇ ਪੌਣੇ 10 ਵਜੇ ਦੀ ਗੱਲ ਆ ਉਹ ਡੱਬੀ ਆ ਛੋਟੀ ਜੀ ਉਹਨੇ ਬਹੁਤ ਮੋਹ ਲਾੜ ਤੇ ਪਿਆਰ ਨਾਲ ਪਾਲੀ ਹੋਈ ਪੱਕੀ ਹੋਈ ਫਸਲ ਨੂੰ ਤਬਾਹੀ ਦੇ ਵੱਲ ਤੱਕਤਾ ਛੋਟੀ ਜੀ ਸਲਫਾਸ ਦੀ ਡੱਬੀ ਨੇ 6 ਫੁੱਟਾ ਗੱਭਰੂ ਜਵਾਨ ਤਬਾਹੀ ਦੇ ਵੱਲ ਤੱਕਤਾ ਉਹ ਮੇਰੀ ਅਰਜ਼ਾ ਜਵਾਨੀ ਦੀ ਜਹਲੀਜ ਤੇ ਪੈਰ ਤਰਦੇ ਹੋਏ ਪੁੱਤਾਂ ਬੰਦੇ ਤੇ ਕੁੜੀਆਂ ਤੇ ਚਾਰਕ ਦਿਨਾਂ ਦੇ ਝੂਠੇ ਪਿਆਰ ਪਿੱਛੇ ਆਪਣੇ ਮਾਪਿਆਂ ਦਾ ਪਿਆਰ ਨਾ ਕਿਤੇ ਭੁਲਾ ਦਿਓ ਜਿਨ੍ਹਾਂ ਨੇ ਬੜੇ ਚਾਹ ਤੇ ਲਾੜ ਦੇ ਨਾਲ ਤੁਹਾਡੇ ਵਾਲਾਂ ਨੂੰ ਵਾਲਿਆ ਹੁਣਾਂ ਕਦੇ ਜਿਨ੍ਹਾਂ ਦੇ ਜਦੋਂ ਮਾਂ ਨੂੰ ਚੇਤੇ ਆ ਰਿਹਾ ਕਿ ਜਦੋਂ ਉਹ ਕੈਂਚੀ ਸਾਈਕਲ ਚਲਾਉਂਦਾ ਸੀ ਤੇ ਸੱਟਾ ਖਾ ਕੇ ਆਉਂਦਾ ਸੀ ਉਹ ਸੱਟ ਇਹਦੇ ਗੋਡਿਆਂ ਤੇ ਨਹੀਂ ਸੀ ਲੱਗਦੀ ਉਹ ਸੱਟ ਮੇਰੇ ਦਿਲ ਤੇ ਲੱਗਦੀ ਸੀ ਤੇ ਅੱਜ ਉਹ 6 ਫੁੱਟਾਂ ਦਾ ਗੱਪਰੂ ਜਵਾਰ ਇੱਕ ਛੋਟੀ ਜੀ ਦੱਬੀ ਖਾ ਗਈ ਤੇ ਉਹ Laash ਬਣ ਕੇ ਉਹਦੇ ਪਿੱਛੇ ਆ ਜਵਾਨੀ ਦੀ ਹਲੀਸ ਤੇ ਪੈਰ ਧਰਦੇ ਮੁੰਡੇ ਕੁੜੀਆਂ ਨੂੰ ਕਿ ਚਾਰਕ ਦਿਨਾਂ ਦੇ ਪਿਆਰ ਪਿਛਲੇ ਆਪਣੇ ਮਾਂ ਪਿਓ ਦਾ ਪਿਆਰ ਨਾ ਭੁਲਾ ਦਿਓ ਜਿਨ੍ਹਾਂ ਦੇ ਬੁਢਾਪੇ ਦੇ ਵਿੱਚੋਂ ਤੁਹਾਡੀ ਜਵਾਨੀ ਉੱਕਦੀ ਹੈ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਮਾਪੇ ਜਿਉਂਦੇ ਦੀ ਹਿਲਾਸ਼ ਬਣਦੇ